ਹਾਂਜੀ ਦੋਸਤੋ, ਅੱਜ ਚੱਲੇ ਆ ਅਸੀਂ ਖੇਤ, ਤੁਹਾਨੂੰ ਦਿਖਾਉਣੇ ਆ ਵੀ ਖੇਤ ਦਾ ਮਾਹੌਲ ਕਿਵੇਂ ਆ। ਉੱਥੇ ਸਾਗ ਵੀ ਤੋੜਾਂਗੇ, ਤੁਹਾਨੂੰ ਦਿਖਾਵਾਂਗੇ ਫਿਰ ਕੀ ਬਣਦਾ ਜਾ ਕੇ ਖੇਤ। ਚਲੋ ਆਪਾਂ ਲੈਨੇ ਰੇੜੇ ਤੇ ਇੱਧਰ ਮੇਰੀ ਮੰਮੀ ਬੈਠੀ ਆ।
ਖੋਤ ਆਥਣ ਗਿਆ ਸਾਨੂੰ, ਪਰ ਸਾਗ ਤੋੜ ਲਿਆਵਾਂਗੇ, ਸਵੇਰੇ ਧਰ ਲਾਂਗੇ, ਸਵੇਰੇ ਪੰਜ ਵਜੇ ਉੱਠ ਕੇ ਸਵੇਰੇ ਧਰ ਲਾਂਗੇ ਸਾਗ ਅਸੀਂ।
ਹਾਂ ਹਾਂ
ਤੇ ਚਲੋ ਖੇਤ ਦਿਖਾਈਏ ਤੁਹਾਨੂੰ।
ਹਾਂ ਚਲੋ ਦੇਖਦੇ ਆ, ਮਿਲਦੇ ਆ ਖੇਤ ਜਾ ਕੇ। ਹੁਣ ਬਲੌਗ ਸਟਾਰਟ ਕਰਾਂਗੇ ਖੇਤ, ਚਲੋ ਰਾਹ 'ਚ ਵੀ ਦਿਖਾਵਾਂਗੇ ਤੁਹਾਨੂੰ। ਹਾਂਜੀ, ਇਹ ਜਾਂਦੀ ਆ ਸਾਡੇ ਖੇਤ ਨੂੰ ਸੜਕ, ਇਹ ਹੈਗੀ ਆ ਨਮੋਦੇ ਵਾਲੀ ਸੜਕ, ਪਿੰਡ ਲੌਂਗੋਵਾਲ ਝਾੜੋਂ ਵਾਲੀ ਸੜਕ।
ਝਾੜੂ ਵਾਲੀ
ਦੇਖਣ ਨੂੰ ਬਹੁਤ ਕੁਝ ਹੁੰਦਾ ਯਾਰ ਖੇਤਾਂ 'ਚ ਵੀ, ਜੀ ਖੇਤਾਂ 'ਚ ਵੀ ਲੱਗਦਾ। ਅਸੀਂ ਪਹਿਲਾਂ ਪੰਦਰਾਂ ਵੀਹ ਸਾਲ ਖੇਤ ਹੀ ਰਹੇ ਹਾਂ, ਵੀਹ ਸਾਲ। ਫਿਰ ਅਸੀਂ ਦੋ ਹਜ਼ਾਰ ਚੌਦਾਂ 'ਚ ਆਏ ਸੀਗੇ ਪਿੰਡ ਵਿੱਚ।
ਸਾਗ ਇੱਥੋਂ ਲੈ ਕੇ ਗਿਆ ਤੇਰਾ ਡੈਡੀ।
ਹੂੰ ਹੋਰ ਉਹਦਾ ਲੈ ਖਾਸਾ ਹੋ ਗਿਆ ਨਾ। ਇੱਥੇ ਹੀ ਲਾ ਦਿੰਦੇ ਨਾ ਗੱਡੀ ਦਾ, ਹਨਾ?
ਹੂੰ, ਇੱਥੇ ਲਾ ਲਓ। ਕਿਉਂ ਉੱਧਰ?
ਹੈਂ, ਉੱਥੋਂ ਮੋੜਨ ਨਾਲ ਮੈਂ ਉਰੀ ਲਾ ਦਿੰਦਾ। ਹਾਂਜੀ, ਆ ਆ ਗਿਆ ਆਪਣਾ ਖੇਤ। ਦੇਖੋ ਖੇਤ ਦਾ ਵਿਊ ਦੇਖੋ ਕਿੰਨਾ ਘੈਂਟ ਆ ਯਾਰ, ਕਿੰਨਾ ਘੈਂਟ ਮੌਸਮ ਹੁੰਦਾ ਖੇਤਾਂ 'ਚ। ਤੇ ਉਹ ਆ ਗਏ ਆਪਣੇ ਚਾਚਾ ਜੀ। ਅੱਜ ਤਾਂ ਚਾਚਾ ਜੀ ਦਾੜੀ ਦੂੜੀ ਕੱਟੀ ਬੈਠੇ ਨੇ।
ਗਾੜੀ ਗਾੜੀ ਉਹ ਰਿਐਕਸ਼ਨ ਕਰ ਗਈ ਭੈਣ ਦੇ ਯਾਰ ਦੀ,
ਹੋਰ ਚਾਚਾ ਜੀ ਕੀ ਕੀ ਕਰ ਗਈ ਰਿਐਕਸ਼ਨ?
ਕੱਲ ਫਰੈਕਸ਼ਨ ਕਰ ਗਈ।
ਇਹ ਵਧੀਆ ਲਾ ਲਿਆ ਕਰ, ਤੈਨੂੰ ਕਿਹਾ ਸੀ, ਉਹ ਲੈ ਆਇਆ ਫਰੂਟਾਂ ਵਾਲੀ,
ਫਰੂਟ ਵਾਲੀ ਦਾ ਹੁਣ ਮੈਂ ਤਾਂ ਉਹਦੇ ਉਹ ਦੂਜੀ ਵਾਲੀ ਭੈਣ ਬਰਿਆ ਕਰੋ ਦੀ
ਫਿਰ ਉਹ ਨਾ ਲਾ, ਉਹਦੇ ਤਾਂ ਹੀ ਤਾਂ ਰਿਐਕਸ਼ਨ ਹੋਈ ਹੈਗੀ, ਉਹਦੇ ਨਾਲ ਰਿਐਕਸ਼ਨ ਹੋਈ ਆ ਤਾਂ ਹੀ ਜ਼ਿਆਦੇ। ਇਹ ਵਧੀਆ ਨਹੀਂ ਹੁੰਦੇ, ਦੂਜੀ ਲੈ ਆਇਆ ਕਰ, ਜਾਂ ਉਹ ਲਾਇਆ ਕਰ ਐਮ ਐਸ ਜੀ ਉਹਨਾਂ ਦੀ ਸਰਸੇ ਵਾਲੇ ਬਾਬੇ ਵਾਲੀ
ਅਕਸਰ ਹੀ ਕਹਿੰਦੇ ਉਹ ਸ਼ੈਂਪੂ ਜਿਹਾ ਤਾਂ ਕਹਿੰਦਾ ਸੀ।
ਸ਼ੈਂਪੂ ਜਾਂ ਵੀ ਜਾਂ ਸਟ੍ਰਿਕਸ ਦਾ ਲਾ ਕੇ ਦੇਖ ਲੈ। ਕੈਮੀਕਲ ਤਾਂ ਸਾਰਿਆਂ ਵਿੱਚ ਆ, ਸਾਰੀ ਡਾਈਆਂ 'ਚ ਨੇ ਕੈਮੀਕਲ ਤਾਂ।
ਕੈਮੀਕਲ ਤਾਂ ਹਰੇਕ ਚੀਜ਼ ਦਾ
ਜਾਂ ਕਾਲਾ ਤੇਲ ਲਾ ਲਿਆ ਕਰ,
ਕਾਲੇ ਤੇ ਨਹੀਂ ਹੁੰਦੀ
ਹੋਰ ਕਾਲੇ ਤੇਲ ਨਾਲ ਵੀ ਹੋ ਜਾਂਦੀ ਆ।
ਨਾ। ਫਰੂਟ ਜਿਹੜੀ ਲਿਆਉਂਗਾ, ਫਰੂਟ ਵਾਲੀ।
ਕਿਵੇਂ ਫਰੂਟ ਵਾਲੀ? ਹਾਂ, ਉਹ ਲਿਆ, ਦੋ ਢਾਈ ਸੌ ਦੀ ਆ ਜੂਗੀ ਉਹ। ਹਾਂਜੀ ਦੋਸਤੋ, ਹੁਣ ਤੁਹਾਨੂੰ ਦਿਖਾਉਣੇ ਆ ਵੀ ਆਪਣਾ ਵਾਹਣ ਕਿੱਥੇ ਆਗਾ, ਠੀਕ ਆ ਵੀ ਤੁਹਾਨੂੰ ਦੱਸਾਂਗੇ ਵੀ ਸਾਗ ਕਿੱਡਾ ਕਿੱਡਾ ਹੋ ਗਿਆ, ਦਿਖਾਵਾਂਗੇ ਤੁਹਾਨੂੰ। ਤੇ ਦਿਖਾਉਣੇ ਆ ਕੀ ਮਾਹੌਲ ਬਣਦਾ। ਬੀਜੀ ਹੋਈ ਆ ਕਣਕ ਆਪਣੀ, ਠੀਕ ਆ। ਉਧਰਲੇ ਪਾਸੇ ਜਿਹੜਾ ਸਾਗ ਬੀਜਿਆ ਉਹ ਥੋੜਾ ਹਜੇ ਛੋਟਾ ਛੋਟਾ ਹੈਗਾ, ਤੇ ਇਹ ਆਪਾਂ ਪਹਿਲਾਂ ਬੀਜਿਆ ਸੀਗਾ ਜਿਹੜਾ ਆਹ ਵਾਲਾ ਗਾ, ਇਹ ਵਧੀਆ ਹੋ ਗਿਆ, ਤੋੜਨ ਵਾਲਾ ਹੋ ਗਿਆ ਵੀ, ਮਤਲਬ ਇੰਨਾ ਵੀ ਨਹੀਂ ਹੋਇਆ ਵੀ ਖਾਸਾ ਵੱਡਾ ਹੋਇਆ ਵੀ, ਪਰ ਹਾਂ ਕਰਨ ਯੋਗ ਹੋ ਗਿਆ ਸਾਗ। ਤੁਹਾਨੂੰ ਦਿਖਾਉਣਾ ਇਹਦੇ ਬੂਟੇ ਕਿੱਡੇ ਕਿੱਡੇ ਨੇ, ਹੈਗੇ ਨੇ ਵਧੀਆ, ਸਰੋਂ ਵਧੀਆ ਹੋਈ ਹੋਈ ਆ। ਦੇਖੋ ਸੂਰਜ, ਦੇਖੋ ਉਹ ਖੜਾ ਸੂਰਜ, ਵਧੀਆ ਹੋਇਆ ਪਿਆ ਲਾਲੀ ਚ।
ਇੱਟਾਂ ਉੱਟਾਂ ਕਿੰਨੀਆਂ ਖਰਾਬ ਹੋਈਆਂ ਪਈਆਂ ਨੇ, ਚੱਕਣੀਆਂ ਨੇ।
ਇਧਰੋਂ ਚਾਚਾ ਜੀ ਬਣ ਰਹੇ ਨੇ ਮੋਟਰ ਨਾਲ ਪਾਵਾ।
ਆਹ ਤਾਂ ਖੱਬੇ ਖੁੱਲ ਗਈ, ਚੱਕ ਇੱਕ ਪਾਸੇ ਕਰ।
ਉਰੇ ਹੁੰਦੀ ਸੀ ਦੋਸਤੋ ਆਪਣੇ ਘਰ ਦੀ ਸਬਮਰਸੀਬਲ ਲੱਗੀ, ਪਰ ਇਹ ਹੁਣ ਖਰਾਬ ਹੋਈ ਆ, ਵਿੱਚ ਪਈ ਆ ਮੋਟਰ ਵੀ ਆ ਵੀ ਡਿੱਗਣਾ ਜਾਵੇ ਤਾਂ ਹੀ ਸੱਬਲ ਨਾਲ ਤਾਰ ਬੰਨੀ ਹੋਈ ਸੀ, ਇਹ ਨਾ ਬੰਨਤਾ ਪਾਵਾ। ਚਾਚਾ ਜੀ ਇਹਦਾ ਦਿਮਾਗ ਬਹੁਤ ਲਾਉਂਦੇ ਨੇ।
ਕਿੱਧਰ ਗੱਲ ਕਰਦਾ ਮੈਂ ਪੱਟੇ ਨੂੰ।
ਹੂੰ ਅੱਜ ਕਿਵੇਂ ਸੋਫੀ ਬੈਠਦੇ ਹੋ ਚਾਚਾ ਜੀ?
ਲਿਆ ਦੇ, ਲਿਆ ਦੇ।
ਹੈਂ, ਅੱਜ ਲੱਗਦਾ ਸਟਾਕ ਮੁੱਕਿਆ ਪਿਆ। ਤੁਸੀਂ ਯਕੀਨ ਨਹੀਂ ਮੰਨਣਾ, ਇੰਨਾ ਤਾਂ ਬਈ ਅੰਬਾਨੀ ਅਮੀਰ ਨਹੀਂ ਹੋਣਾ ਜਿੰਨਾ ਮੇਰਾ ਚਾਚਾ ਹੈਗਾ। ਤੁਸੀਂ ਐਂ ਲਾ ਲਓ ਪੱਚੀ ਸਾਲ ਹੋ ਗਏ ਦਾਰੂ ਪੀਂਦੇ ਨੂੰ, ਡੇਲੀ ਦੀ ਬੋਤਲ ਦੋ ਸੌ ਦੀ ਲਾ ਲਓ, ਕਿੰਨੇ ਹੋ ਗਏ? ਦੋ ਬੋਤਲਾਂ ਡੇਲੀ ਨੇ ਇਹਦੇ ਚਾਰ ਸੌ ਦੀਆਂ। ਅੰਬਾਨੀ ਨੂੰ ਵੀ ਫੇਲ ਕਰਤਾ ਇਹਨੇ। ਚਲ ਆ ਜਾਓ। ਦੇਖੋ
ਤਾਂ ਕਹਿੰਦੇ ਚੱਕੀ ਜੀ ਭੈਣ ਦੇ ਯਾਰ।
ਚਮਕੀਲੇ ਨੇ ਚਮਕੀਲੇ ਨੇ ਗੀਤ ਇਹ ਤੇ ਗਾਇਆ ਸੀਗਾ, ਕਹਿੰਦਾ ਬੁੱਢ ਲਾਣਾ ਜਾਣੀ ਚਾ ਪੱਟ ਦੂ ਚੰਗਾਠ ਨਹੀਂ। ਇਹ ਹੁਣ ਚੰਗਾਠ ਪੱਟਣ ਜਾ ਰਿਹਾ ਚਾਚਾ ਜੀ। ਹਾਂ ਹਾਂ ਆ ਵਿੱਚ ਪਾ, ਹਾਂ ਆ ਸੱਟ ਲਾ, ਸੱਟ ਲਾ ਥੋੜਾ ਮਾਰ ਕੇ। ਹਾਂ ਹੁਣ ਖੋਲੋ। ਚੱਲ ਵੇ ਚਾਚਾ ਜੀ ਨੇ ਖੋਲਿਆ ਗੇਟ। ਗੇਟ ਕਹਿੰਦਾ ਛਿਉਂ ਛਿਉਂ ਕਰੀ ਜਾਂਦੀ
ਮਿੱਟੀ
ਗੇਟ ਤੋੜ
ਆ।
ਲੱਗੀ ਪਈ ਇਧਰ।
ਨਾ, ਗੇਟ ਲੱਗ ਜੂਗਾ, ਤੋੜ ਨਾ।
ਗੇਟ ਤੇ ਲੱਗੀ ਪਈ ਆ ਮਿੱਟੀ ਤੇ ਲੱਗੀ ਪਈ ਆ ਸਿਉਂਖ
ਥੱਲੇ ਤਾਂ ਚੱਕ, ਫਿਰ ਆਪਾਂ ਮਿੱਟੀ ਤਾਂ ਚੱਕ।
ਸਮਾਰ। ਹਾਂ
ਨਾ ਇਹ ਤਾਂ ਮੈਂ ਨਾ ਹੋਰ ਇਹ ਤਾਂ
ਹਾਂ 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 ਗਿਆ ਗਿਆ ਗਿਆ।
ਐ ਨਹੀਂ ਹੁੰਦਾ ਇਹ।
ਲੱਤ ਲਾਓ ਲੱਤ।
ਓਏ ਲੱਤ ਕਹਿੰਦਾ ਬਸ ਹੈ ਉਹਦੇ ਵਿੱਚ ਪੈਂਦਾ ਯਾਰ, ਇਹਦੇ ਨਾਲ ਮਿੱਟੀ ਲੱਗੀ ਮਗਰ ਤੇ ਪਾਸੇ।
ਆ ਇੱਟਾਂ ਦੇਖ ਕੇ ਦੇਖ ਲਓ ਕੀ ਆ ਇਹ ਚ।
ਸਮਾਨ ਹੈ।
ਹੋਰ ਦੇਖ ਤਾਂ ਲਓ, ਇਹ ਇੱਟਾਂ ਕੱਢ ਲਓ ਬੋਚ ਕੇ, ਆ ਸਿੱਟ ਲਓ ਇਹ ਚ ਇੱਟ।
ਨਿੱਕੇ ਕੱਢ ਓਏ।
ਐਸੇ ਹੋ ਕੋਈ ਨਹੀਂ, ਬੈਠੀ ਰਹਿੰਦੇ ਵਿਚਾਰੇ ਨੂੰ, ਫਿਰਦੇ ਰਹਿੰਦੇ।
ਇਹ ਠੰਡ
ਪਹਿਲਾਂ ਦਸ ਦਿਨ ਵੀ ਆਈ ਆ, ਫਿਰ ਉਹ ਕਰਦੇ ਦਰਵਾਜ਼ਾ ਤੋੜ ਦੋ ਦਿਆ, ਚੱਕ ਦੇ ਫੱਟੇ ਕਰਦੇ ਖੱਖਰ ਭੱਖਰ। ਲੱਤ ਲਾ ਲੱਤ, ਲੱਤ ਨਾਲ ਪਹਿਲੀ ਵਾਰ ਲੱਤ ਜੀ ਖੁੱਲ ਜੂਗਾ। ਹਾਂ ਚੱਲ ਚੱਲ ਚੱਲ। ਜਲਬੇ ਦਾ ਕਮਾਲ ਦਿਖਾ, ਜੁਗਣੀ ਜਲਬਾ।
ਐਂ ਨਾ ਕਰ। ਹਾਂ, ਖੜ ਜਾ, ਖੜ ਜਾ, ਮਿੱਟੀ ਪਰੇ ਕਰਨ ਦੇ। ਆ ਦੇ, ਐ ਤੇ
ਕਹਿੰਦੇ ਵੀ ਪੁਰਾਣੀਆਂ ਖੁਰਾਕਾਂ ਨੇ, ਜਲਬੇ ਵਿੱਚ ਪੂਰਾ ਜੋਸ਼ ਹੁੰਦਾਗਾ। ਦੋ ਸੌ ਦੀ ਆਉਂਦੀ ਆ ਬੋਤਲ, ਜਾਂ ਜੁਗਣੀ ਜਲਬਾ ਜਾਂ ਪੰਜਾਬ, ਇਹਨਾਂ 'ਚ ਪੂਰੀ ਤਾਕਤ ਆ ਕਹਿੰਦੇ।
ਹੱਥ ਨਾ ਪਾਵੇ, ਕੋਈ ਚੀਜ਼ ਹੁੰਦੀ ਆ।
ਜਿਹੜੀਆਂ ਇੰਗਲਿਸ਼ ਦਾਰੂ ਉਹਨਾਂ 'ਚ ਕੁਝ ਨਹੀਂ ਹੈਗਾ। ਇੱਕ ਲੱਤ ਨਾਲ ਹੀ ਦਰਵਾਜ਼ਾ ਟੁੱਟੇਗਾ।
ਜਾ ਥੱਲੇ।
ਇੱਕ ਤਾਂ ਲੱਤ ਲੈ, ਇੱਕ ਲੱਤ ਲਵਾ। ਚੱਲ ਚੱਲਿਆ, ਖੁੱਲ ਗਿਆ ਲੈ। ਚਾਚਾ ਚਾਚਾ ਚਾਚਾ, ਵਾਓ।
ਅੱਛਾ।
ਤੇ ਕੀ ਇਹਦੇ ਵਿੱਚ ਆਹ ਆਪਾ ਇਹ ਭਾਨਿਆ।
ਉਧਰ ਕਰ।
ਸੱਪ ਸੁੱਪਣਾ ਓਏ।
ਆਹ ਪੈਨੇ ਬੰਜ ਜੇ ਨੇ ਬਾਹੀ।
ਖੜ ਜਾ।
ਆ ਕੀ ਆ ਓਏ?
ਚਾਨਣ ਕਰ ਵੇ।
ਫੜ ਜਾ।
ਡਰ ਗਿਆ ਸੀ, ਪੈਪ।
ਉੱਪਰ ਹੈਗਾ ਉਹ ਲਿਆ।
ਪੈਪ ਸੀ।
ਫੜ ਜਾ।
ਕਹਿੰਦੇ ਮੈਂ ਤੁਹਾਡੇ ਤੱਕ ਕਰਾਂਗੇ।
ਜਿਹੜੇ ਭੰਨ
ਦੋਸਤੋ, ਆਈਫੋਨ ਨੇ ਨਾ ਕਾਪੀ ਕੀਤਾ ਰੰਗ। ਆਹ ਫੋਨ ਆਗਾ ਉਹਦਾ, ਇਹਦਾ ਕਾਪੀ ਕੀਤਾ ਰੰਗ ਆਈਫੋਨ ਉਹਦਾ ਸਤਾਰਾਂ ਪ੍ਰੋ ਆਇਆਗਾ। ਆਹ ਫੋਨ ਦਾ ਕਾਪੀ ਕੀਤਾ। ਇਹ ਫੋਨ ਪਹਿਲਾਂ ਆਏ ਸੀ, ਬਹੁਤ ਟਾਈਮ ਪਹਿਲਾਂ, ਦੋ ਤਿੰਨ ਸਾਲ ਪਹਿਲਾਂ ਆਏ ਹੋਏ ਸੀ ਫੋਨ ਇਹ। ਤੇ ਆਈਫੋਨ ਵਾਲਿਆਂ ਨੇ ਕਾਪੀ ਕਰ ਲਿਆ ਇਹਦਾ ਕਲਰ। ਦੇਖੋ, ਇਹ ਵੀ ਔਰੇਂਜ ਕਲਰ ਆ ਤੇ ਆਈਫੋਨ ਵਾਲਿਆਂ ਨੇ ਵੀ ਔਰੇਂਜ ਕਲਰ ਕੱਢਿਆ। ਅਸਲੀ ਪਹਿਲਾਂ ਫੋਨ ਇਹ ਆਇਆ ਸੀ, ਆਈਫੋਨ ਬਾਅਦ ਚ ਲਾਂਚ ਹੋਇਆ। ਜਿਹੜੇ ਦੀਵਾਲੀ ਵੇਲੇ ਨਹੀਂ ਲਾਉਂਦੇ ਚੱਕਰੇ ਪੰਦਰਾਂ ਵੀਹ ਸਾਲ ਸਾਬਾ ਸੂਬਾ ਪਿਆ ਉਹਦੇ।
ਆ ਲਿਆ ਸਾਬਾ ਦੇਖੀ, ਪਿੰਡੋਂ ਲਿਆਂਦੀ ਸੀ ਨਾਨੇ ਕੋਲ ਸਾਬਾ।
ਹੂੰ, ਬਹੁਤ ਪੁਰਾਣਾ ਸਮਾਨ ਪਿਆ ਸਾਡਾ।
ਲੈ ਫੜ,
ਇਹ ਤਾਂ ਸੁੱਟ ਪਰਾਂ, ਇਹਦਾ ਹੀ ਕਰਨਾ, ਸੁੱਟ ਦੇ ਬਸ ਉਰੇ।
ਧਰ ਦੇ ਉੱਤੇ। ਉਧਰ ਤੱਕ ਲੈ ਜਾ ਫਿਰ ਬਾਹਰੇ।
ਉਰੇ ਉਹ ਹੁੰਦੇ ਸੀਗੇ ਅਸੀਂ।
ਮੇਰੀ ਮੇਰੀ ਮੰਮੀ ਚਾਹ ਰੋਟੀ ਬਣਾਉਂਦੀ ਸੀ। ਇਹ ਵੀ ਕੀ ਆ ਦੇਖੀ, ਆ ਕੀ ਆ ਵੇ?
ਅੱਗੇ ਨੂੰ ਬਾਹਰੇ ਕਰਕੇ ਲਾਈ, ਇਹਦਾ ਸ਼ਹਿਦ ਆ। ਹਾਂ, ਮਖਿਆਲ ਆ ਇਹ ਤਾਂ। ਛੱਡ ਦੇ, ਸਰੋਂ ਸਰੋਂ ਦਾ ਤੇਲ ਹੋਊਗਾ ਇਹ।
ਵੀ ਕਾ ਦੇਖ ਵੇ ਕੀ ਆ।
ਸਰੋਂ ਦੇ ਰਨ ਖਿਆਲ ਪਾ
ਨਾਲ ਹੀ ਇਹਨਾਂ ਦੇ ਆਪਣੇ ਘਰ ਦੇ ਨਾਲ ਹੀ ਅਟੈਚ ਸੀਗੀ ਇਹਨਾਂ ਦੀ ਕੰਧ ਨਮੋਦਿਆਂ ਵਾਲਿਆਂ ਦੀ। ਇਹ ਕਿੰਨੇ ਦਰਖਤ ਲੱਗੇ ਨੇ ਆ, ਤਾਰਾਂ ਫੇਰੀਆਂ ਨੇ ਮੋਦਿਆਂ ਨਮੋਦਿਆਂ ਦੀ ਕੰਧ ਆ ਗਈ, ਇੱਥੋਂ ਆਪਣਾ ਆ ਗਿਆ। ਲੈ ਅੱਛਾ, ਤੇਰਾ ਉਹ ਸਤਾਰਾਂ ਪ੍ਰੋ ਰੰਗ ਬੜਾ ਲਿਆਤਾ ਚੱਕਮਾ ਹੈ।
ਫੋਨ ਤੋਂ ਕਰਾਏ ਪਏ।
ਕੋ ਦੋਸਤੋ, ਆਹ ਘਰ ਸੀ ਆਪਣਾ, ਕਿੰਨਾ ਘੈਂਟ ਵਿਊ ਸੀਗਾ। ਉਰੇ ਉਰੇ ਰਹਿੰਦੇ ਹੁੰਦੇ ਸੀ ਪਹਿਲਾਂ।
ਤੂੰ ਵੀ ਬਣਾ ਵੇ।
ਇਹ ਆਪਣਾ ਪੁਰਾਣਾ ਘਰ ਹੈਗਾ। ਇਹ ਅਸੀਂ ਉਦੋਂ ਦੋ ਹਜ਼ਾਰ ਚੌਦਾਂ ਚ ਵਗ ਗਏ ਸੀਗੇ, ਬਾਜ਼ਾਰ ਚ ਲੈ ਲਿਆ ਸੀ ਆਪਾਂ ਘਰ। ਪਰ ਦੋਸਤੋ, ਜਿਹੜਾ ਇਹ ਸੀ ਘਰ, ਉਰੇ ਸਾਡਾ ਸਾਰਾ ਬਚਪਨ ਉਰੇ ਬੀਤਿਆ ਹੈਗਾ। ਉਰੇ ਖੇਡਦੇ ਹੁੰਦੇ ਸੀਗੇ, ਪੂਰਾ ਘੰਟਾ ਪੂਰਾ ਘੈਂਟ ਮਾਹੌਲ ਸੀ। ਲਵੇ ਨਮੋਦਿਆਂ ਚ ਵਗ ਜਾਂਦੇ ਖੇਡਣ। ਤੁਹਾਨੂੰ ਦਿਖਾਉਣਾ। ਹਾਂਜੀ,
ਉੱਥੇ ਉਹਨੇ ਕਿਹਾ ਖਾਦੂ ਐ ਫਿਰ
ਆਹ ਸਾਡੀ ਰਸੋਈ ਹੁੰਦੀ ਦੋਸਤੋ। ਉਰੇ ਸਾਰਾ ਕੁਝ ਬਣਾਉਂਦੇ ਸੀਗੇ, ਸਮਾਨ ਬਣਾਉਂਦੇ ਸੀਗੇ ਸਾਰਾ।
ਥੱਲੋਂ ਤਾਂ ਵਧੀਆ ਪਾਈ ਵੀ ਆ।
ਆਹ ਕਾਣਸਾ ਕੂਣਸਾ, ਉਰੇ ਸਿਲੰਡਰ ਪਏ ਹੁੰਦੇ ਸੀਗੇ। ਆਂਦੀ ਦਾ ਮੈਂ ਤਾਂ ਗਾਈ ਤਾਂ ਹੁਣ ਕੱਲ੍ਹ ਨੂੰ ਕੋਈ ਵੀ ਆਉਣਾ ਨਹੀਂ।
ਕੱਲ ਨੂੰ ਹੁਣ ਬੁੜੀ ਬੁੜੀ ਹੁੰਦੀ ਹੋਊਗੀ, ਫੇਰ ਔਖਾ ਹੋ ਜਾਊਗਾ ਤੈਨੂੰ। ਆਪਾਂ ਵੀ ਮੁਰੇ ਹੋ ਜਾਂਦੇ, ਆਪਣੇ ਵੀ ਬੁੜੇ ਮਾੜੇ ਹੋ ਗਏ।
ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਆ? ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਾਂਗੇ ਤੁਹਾਨੂੰ ਅਗਲੇ।
ਪੀਤੇ ਦਾ ਗੀਤ ਸੁਣਦਾ ਤੇਰਾ?
ਨਾ।